ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਮੌਸਮ ਬਹੁਤ ਹੀ ਖਰਾਬ ਹੈ ਅੱਜ। ਅੱਜ ਹੈਗੀ ਆ ਬਸੰਤ ਪੰਚਮੀ ਮੇਰੇ ਵੀਰੋ, ਦੋ ਤਰੀਕ ਹੈਗੀ ਹੈ। ਤੇ ਉਡਾਵਾਂਗੇ ਪਤੰਗ ਪਤੰਗ, ਚੋਬਰ ਹੋਈ ਜਾਂਦਾ ਕਾਇਮ। ਤੇ ਪਹਿਲਾਂ ਜਾਨਵਰਾਂ ਤੇ ਨਿਗਾਹ ਮਾਰਦੇ ਆ, ਆ ਕੰਮ ਬਾਅਦ ਚ। ਤੇ ਖੋਲਦੇ ਆ ਖੁੱਡਾ, ਦੇਖਦੇ ਆ ਫਿਰ। ਬੱਚਾ ਮਰ ਗਿਆ ਸੱਚ ਬਾਬਿਓ, ਸ਼ੋਰਟ ਪਾ ਕੇ ਤੁਹਾਨੂੰ ਅਪਡੇਟ ਦੇਤੀ ਸੀ ਬਾਕੀ। ਤੇ ਆਪਣਾ ਬੱਚਾ ਨਹੀਂ ਰਿਹਾ ਬਾਬਿਓ, ਜਿਹੜਾ ਛੋਟਾ ਸੀ, ਜਿਹਨੂੰ ਹੈਂਡ ਫੀਡ ਕਰਦੇ ਸੀ ਉਹਨੂੰ। ਤਾਂ ਕਰਕੇ ਪਤਾ ਨਹੀਂ ਬਾਬੇ ਕੀ ਹੋਇਆ, ਬਿੱਠ ਰੁਕੀ ਹੋਈ ਸੀ ਸ਼ਾਇਦ ਉਹਦੀ। ਤੇ ਰਾਤ ਨੂੰ ਸਰੋਂ ਖਵਾਈ ਸੀ, ਪੋਟੀ 'ਚ ਲਈ ਬੈਠਾ ਸੀ। ਚਲੋ ਯਾਰ ਬਾਬਿਓ, ਜਿਹੜਾ ਹੋਣਾ ਸੀ ਹੋ ਗਿਆ ਤੇ ਕੋਈ ਨਾ। ਤੇ ਖੋਲ ਲਿਆ ਸੀ ਖੁੱਡਾ ਚੋਬਰ ਨੇ, ਤੇ ਤੁਹਾਨੂੰ ਵੀ ਦਿਖਾ ਦਈਏ।
ਖੜ ਖੜ
ਲੋ ਜੀ, ਬਾਕੀ ਇਹ ਕਬੂਤਰੀ ਵੀ ਆਂਡਾ ਧਰਨ ਵਾਲੀ ਹੈ, ਵਿੰਗੀ ਧੋਣ ਵਾਲੀ ਆਪਣੀ ਰੰਗ ਵਾਲੀ ਜਿਹਨੂੰ ਕਹਿੰਦੇ ਆ। ਤੇ ਬਾਕੀ ਸਭ ਸੈੱਟ ਨੇ ਯਾਰ। ਬੱਚਾ ਮਰ ਗਿਆ ਜਿਹੜਾ ਜਾਲ 'ਚ ਹੋਇਆ ਕਰਦਾ, ਚਲੋ ਕੋਈ ਨਾ। ਤੇ ਆ ਵੀ ਜਾਲ ਵੀ ਸਾਫ਼ ਕਰਨ ਵਾਲਾ ਕਰਾਂਗੇ। ਤੇ ਬਾਕੀ ਜਾਨਵਰ ਸਾਰੇ ਕਾਇਮ ਨੇ।
ਖੜ ਖੜ ਵੇਖੇ ਦੁਨੀਆ,
ਤੇ ਭੂਰੂ ਆਪਣਾ ਉਹ ਬੈਠਾ, ਨੀਲਾ ਆਪਣਾ ਉਹ ਬੈਠਾ। ਤੇ ਆ ਆ ਦੋਨੇ ਭਾਈ ਨੇ ਅੱਡ ਝੋਲੀ ਦੇ, ਲਾਲ ਜਿੰਨਾ ਤੇ ਨੀਲਾ। ਤੇ ਇਹਦੇ ਵਿੱਚ ਇਹਦਾ ਬਾਪ ਆ ਗਿਆ ਵਿੱਚ, ਇਹ ਇਹਦਾ ਡੈਡੀ ਹੈ ਜੀ। ਕਿਉਂ ਡੈਡੀ ਹੈ ਜੀ? ਤੇ ਭੂਰੂ ਅੱਡ ਬਲੱਡ ਦਾ, ਭੂਰੂ ਦਾ ਪਾਪਾ ਭੱਜ ਗਿਆ ਸੀ ਆਪਣੇ ਕੋਲੋਂ ਤੇ ਮਾਂ ਹੈਗੀ ਆ।
ਤੇ ਆ ਕੈਨੇਡਾ ਕੈਨੇਡਾ ਮੈਂ।
ਲੋ ਜੀ, ਕੈਨੇਡਾ ਕੱਟਦਾ ਜੀ, ਸਭ ਰੈਡੀਆਂ ਜੀ। ਲੋ ਜੀ, ਆ ਦੇਖੋ, ਆ ਪਤਾ ਨਹੀਂ ਕੀ ਮੱਛੀ
ਓਏ ਆਹ ਸੋਹਣਾ ਪਤੰਗ ਹੈ ਸਾਰਾ ਨਾ ਜਹਾਜ਼, ਹੈਲੀਕਾਪਟਰ।
ਜਹਾਜ਼ ਹਰੇਕ ਜੀ, ਚੱਬੂ, ਤਿਰੰਗੇ ਸਭ।
ਪਹਿਲਾਂ ਆਪ ਬਣਾ ਲਿਆ ਕਰਦੇ ਨਾ ਘਰੇ ਉਹਨੂੰ ਫੋਨ
ਅੱਜ ਦੇਖੋ ਬਣਾਣੇ ਨੇ ਜੀ, ਤੁਹਾਨੂੰ ਦਿਖਾਵਾਂਗੇ ਕਿਵੇਂ ਬਣਾਉਂਦੇ ਨੇ ਅਸੀਂ ਪਤੰਗ।
ਲੈ ਕੇ ਬਿੱਲੇ ਨੂੰ ਫੋਨ ਕਰਦਾ।
ਤੇ ਡੋਰ ਦੀ ਵੈਰਾਈਟੀਆਂ ਬਹੁਤ ਹੈ ਆਪਣੇ ਕੋਲ, ਦਿਖਾ ਦਈਏ ਤੁਹਾਨੂੰ। ਤਿੰਨੇ ਪਈਆਂ, ਦੋ ਹੋਰ ਨੇ, ਦੋ ਕਿੱਥੇ ਪਈਆਂ? ਉਹ ਪਈਆਂ।
ਉਹ ਜਾਮਨੀ ਜੀ ਸੋਹਣੀ ਹੈ ਸਾਰਿਆਂ ਤੋਂ।
ਸਾਰੀਆਂ ਸੋਹਣੀਆਂ ਸਭ ਬਣਾਣੇ, ਕੀ ਕਰਨਾ। ਪਤੰਗ ਗਿਣ ਕੇ ਫਿਰ ਤੁਹਾਨੂੰ ਦੱਸਦੇ ਆ ਵੀ ਕਿੰਨੇ ਨੇ, ਫਿਰ ਦੱਸਾਂਗੇ ਵੀ ਕਿੰਨੇ ਟਾਈਮ 'ਚ ਬਣਾ ਲਏ, ਠੀਕ ਹੈ ਕਿ ਨਹੀਂ? ਤਾਂ ਹੀ ਸਵਾਦ ਆਊਗਾ, ਬਣਾਵਾਂਗੇ, ਐਂ ਤਾਂ ਸਵਾਦ ਆਉਣਾ ਨਹੀਂ।
ਉਹ ਛੋਟੇ ਪਤੰਗ ਵੀ ਕਿੱਥੇ ਨੇ?
ਹਾਂਜੀ ਬਾਬਿਓ, ਤੇ ਥੱਲੇ ਵਗ ਗਏ ਸੀ, ਰੋਟੀ ਰੋਟੀ ਖਾਈ ਖਾਏ, ਜਿਹੜੀ ਦੋ ਤਿੰਨ ਖਾਣੀ ਅਸੀਂ ਖਾਏ। ਬਸ ਹੁਣ ਪਤੰਗ ਉਡਾਵਾਂਗੇ ਸਾਰਾ ਦਿਨ ਹੀ। ਤੇ ਆਪੇ ਪਤੰਗ ਬਾਕੀ ਬੈੱਡ ਥੱਲੇ ਹੋਣੇ, ਥੋੜੇ ਕੁ ਥੋੜੇ ਕੁ ਥੱਲੇ ਪਏ ਹੋਣੇ ਬਸ। ਤੇ ਬਾਕੀ ਉਡਾ ਰੱਖਿਆ ਚੋਬਰ ਨੇ ਪਤੰਗ, ਦਿਖਾ ਦੀ ਤੁਹਾਨੂੰ। ਆ ਚੜਾ ਰੱਖਿਆ ਇਕੱਲੇ ਨੇ, ਚੜਾ ਰੱਖਿਆ ਇਕੱਲੇ ਨੇ ਤਾਂ ਨਹੀਂ ਮਤਲਬ। ਤੇ ਆ ਉੱਡੀ ਜਾਂਦੇ, ਕਹਿੰਦਾ ਦੋ ਭੜਕਾ ਵੀ ਦਿੱਤੇ ਕਹਿੰਦਾ। ਚਲੋ ਕੋਈ ਨਾ, ਆਪਾਂ ਥੋੜਾ ਰੁੱਕ ਕੇ ਉਡਾਵਾਂਗੇ ਯਾਰ, ਹਵਾ ਹਵਾ ਸੈੱਟ ਹੋਣ ਦੋ, ਧੁੱਪ ਧੱਪ ਨਿਕਲਣ ਦਾ। ਤੇ ਗੋਲੀ ਬੰਨ ਰੱਖਿਆ, ਇਹ ਕਹਿੰਦਾ ਮੈਨੂੰ ਖੁੱਲਾ ਛੱਡੋ, ਇਹਨੂੰ ਖੁੱਲਾ ਛੱਡਤਾ ਪਾ ਦੂਗਾ ਗੰਦ ਇਹ। ਚਲੋ ਦੇਖਦੇ ਆਂ ਫਿਰ ਜੀ। ਬਾਬਿਓ ਪਹੁੰਚ ਗਏ ਜੀ ਉੱਤੇ ਵੈਸ, ਤੇ ਆ ਬਾਬਾ ਜਣੇ ਆ ਗਏ, ਕੋਠੇ ਤੇ ਬਣ ਗਿਆ ਮਾਹੌਲ ਦਾ ਪੂਰਾ ਹੀ ਮਾਹੌਲ ਪੂਰਾ ਬੇਬੀ। ਤੇ ਆਪਾਂ ਕੁੱਲ ਸੱਤ ਪਤੰਗ ਲਿਆਏ ਆ ਬਾਬਿਓ। ਗੁਲਾਬੀ ਡੋਰ ਤੁਹਾਨੂੰ ਪਤਾ ਹੀ ਜਿਵੇਂ ਗੁਲਾਬੀ ਨਾਲ ਡਰਨੇ ਆਪਾਂ। ਸੱਤ ਹੀ ਪਤੰਗ ਨੇ ਵੈਸੇ ਆਪਣੇ ਕੋਲ। ਸੱਤਾਂ ਨਾਲ ਅੱਜ ਬਣਾਣੇ ਨਹੀਂ, ਸੱਤ ਦੇ ਸੱਤ, ਸੱਤਾਂ ਨਾਲ ਐਸੀ ਤੈਸੀ ਕਰ ਦੇਣੀ ਸਾਰਿਆਂ ਦੀ, ਕੀ ਪਤਾ ਆਪਣੀ ਹੋ ਜੇ ਬਾਬਿਓ। ਤੇ ਆਪ ਉੱਪਰ ਚੱਕ ਕੇ ਲਿਆਏ ਸੀ ਤੇ ਲਾਨੇ ਗਾਣੇ ਗੀਤ ਗੂਤ। ਯਾਰ ਮਿੱਤਰ ਆ ਲਿਆਏ ਸੀ ਆਪਣਾ ਮਿੱਤਰ ਤੇ ਬਿੱਲਾ ਆਇਆ ਹੋਇਆ ਜੀ। ਲਾ ਦੀਏ ਗਾਣੇ? ਕਿਹੜਾ ਗਾਣਾ ਸੁਣੇਗਾ? ਆਈ ਰੰਗ ਰੰਗ ਪ੍ਰੋਗਰਾਮ ਹੋਈ ਜਾਂਦਾ ਹਜੇ। ਚੱਲ ਗਿਆ ਅ ਨਹੀਂ ਚੱਲੀ ਜੀ। ਮਿੱਤਰੋ, ਤੇ ਇੱਕ ਹੋਰ ਵਡਵਾ ਲਿਆ ਜੀ, ਤਿੰਨ ਵਡਵਾ ਲਏ ਸਵੇਰ ਦੇ। ਤੇ ਆਹ ਕਣੇ ਪਾਈ ਜਾਂਦੇ ਸੀ ਤੇ ਫੋਨ ਤਾਂ ਮੇਰਾ ਕਨੈਕਟ ਹੋ ਰਿਹਾ ਸੀ। ਬਿੱਲਾ ਕਹਿੰਦਾ ਮੈਂ ਕਰਦਾ, ਤੂੰ ਵਲੌਗ ਬਣਾ ਲੈ, ਤਾਂ ਕਰਕੇ। ਤੇ ਗਾਣਾ ਲਾ ਕੇ ਵੀ ਦਿਖਾਉਂਦੇ ਆ ਤੁਹਾਨੂੰ, ਇਹ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੱਤਾ ਹੈ ਗੀਤ ਲਾ ਦੇ। ਹਾਂਜੀ ਜੀ, ਲਾਤੇ ਜੀ ਗੀਤ, ਕਰੋ ਚੈੱਕ। ਤੇ ਸਭ ਰਿਪੋਰਟਾਂ ਓਕੇ ਕਰਾਂਗੇ। ਕੋਈ ਧੁੱਪ ਵੀ ਆ ਗਈ ਜੀ ਤੇ ਓਕੇ ਰਿਪੋਰਟਾਂ ਹੈ ਕਿ ਨਹੀਂ ਬਿੱਲੇ?
ਜਮਾ ਓਕੇ ਰਿਪੋਰਟ ਹੈ ਯਾਰ।
ਤੇ ਆਈਏ ਆਈ ਜਾਂਦੇ, ਟਿੰਡੀ ਹੋਰ ਨੂੰ ਫੋਨ ਕਰਿਆ ਤੇ ਦੇਖਦੇ ਆ, ਫਿਰ ਕਰਦੇ ਆ ਕੋਈ ਸਿਸਟਮ।
ਹਲੇ ਤਾਂ ਨਾਲ ਲੱਗ ਰਿਹਾ ਉਹ।
ਇਹ ਤਾਂ ਤਿੰਨ ਪਤੰਗ ਉਡਵਾ ਲਏ ਆਪਾਂ, ਕੋਈ ਦਿੱਕਤ ਨਹੀਂ। ਸੱਤ ਲਿਆਏ ਸੀ ਸਵੇਰੇ, ਰਹਿ ਗਏ ਚਾਰ ਆਪਣੇ ਕੋਲ। ਦੇਖਦੇ ਆ ਕਦੋਂ ਤੱਕ ਟਿਕਦੇ ਆ, ਕਦੋਂ ਤੱਕ ਨਹੀਂ। ਵਡਵਾ ਲਾਂਗੇ, ਛੇਤੀ ਵਡਵਾ ਲਾਂਗੇ ਬਿੱਲੇ, ਕਿਉਂ ਆਪਾਂ ਨੂੰ ਡਾਣਾ ਲਾਂਦਾ।
ਹੋਰ ਸਾਰੇ ਪਟਾਕੇ ਕਿਹੜੇ ਜਗ੍ਹਾ
ਉਹ ਪੁੱਲ ਭੁੱਲ ਗਏ ਸੱਚੀ ਓਏ, ਪਹਿਲਾਂ ਬਹੁਤ ਵੱਡਿਆ ਕਰਦਾ ਮੈਂ, ਹੁਣ ਪਤਾ ਨਹੀਂ ਕੀ ਹੋਣਾ। ਚਲੋ ਕੋਈ ਨਾ। ਤੇ ਆਹ ਦੇਖੋ ਉੱਡੀ ਜਾਂਦੇ ਜੀ ਬਾਬਿਓ, ਰੰਗ ਰੰਗ ਪ੍ਰੋਗਰਾਮ ਹੋ ਰਿਹਾ ਜੀ। ਤੇ ਆਪਣਾ ਫੇਰ ਟੁੱਟ ਗਿਆ ਹੱਥੋਂ, ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈ। ਇਹਨਾਂ ਦਾ ਵੀ ਦੋ ਟੁੱਟ ਗਏ, ਦੋ ਟੁੱਟ ਗਏ, ਦੋ ਟੁੱਟ ਗਏ ਜੀ। ਉਹ ਲਕਸ਼ ਆ ਰਿਹਾ ਜੀ, ਲਕਸ਼ ਓਏ ਹੈਲੋ ਕਰਦੇ। ਉਹ ਬੱਚੀ ਆ ਰਹੀ ਜੀ, ਟਿੰਡੀ ਭਰਾ ਰਹੇ ਜੀ ਉਰੇ। ਓਕੇ ਹੈ ਜੀ, ਰਿਪੋਰਟਾਂ ਕਰੋ ਚੈੱਕ।
ਖਿੱਚਣੀ ਬਣਦੀ ਆਪਣਾ ਕੋਈ ਫਾਇਦਾ ਨਹੀਂ ਪਾਗਲ। ਇੱਧਰ ਕਰ ਲੈ ਫਿਰ।
ਮਿੱਤਰੋ, ਸਾਰੇ ਪਤੰਗ ਕਰਾ ਕੇ ਹੋ ਗਏ ਬੇਲੇ ਜੀ ਤੇ ਲੁੱਟਿਆ ਸੀ। ਹੁਣ ਇਹਨਾਂ ਤੇ ਆ ਗਏ, ਇਹਨਾਂ ਤੇ ਆ ਗਏ ਜੀ। ਕਿੱਥੇ ਅੱਡੇ ਅੱਡੇ ਡਾਂਦੇ ਸੀ ਤੇ ਹੁਣ ਇਹਨਾਂ ਤੇ ਆ ਗਏ। ਤੇ ਆ ਜਾਣ ਆ ਗਿਆ ਜੀ, ਹੈਲੋ ਕਰਦੇ ਹੈਂ ਕਿਉਂ ਜੀ? ਤੇ ਚੋਬਰ ਹੋ ਖੜਾ, ਚੋਬਰ ਵੀ ਉਹਦੇ ਮੂੰਹ ਦਿਖਾ ਦੇ, ਕਟਾ ਲੈ ਬਸ, ਹੋ ਗਿਆ ਠੰਡਾ।
ਇਹ ਡੋਰ ਮੰਗਾ ਕਰਨ ਤੱਕ ਵੀ
ਇਹਦੇ ਬਹੁਤ ਵੱਡੇ ਬਾਬੇ ਹੋਏ ਆ। ਆ ਬਾਲ ਦੇਖਿਓ ਕਿਵੇਂ ਕਰੀ ਫਿਰਦਾ ਇਹ।
ਬਾਹਰ ਨਹੀਂ, ਇਹ ਤਾਂ ਰਿਵਾਜ ਹੈ।
ਇੱਕ ਸੌ ਪੰਦਰਾਂ ਪਤੰਗ ਕਟਾਲੇ ਤੇ ਗਲਾ ਵੀ ਪੈ ਗਿਆ।
ਇੱਕ ਸੌ ਪੰਦਰਾਂ ਟੋਟਲ।
ਤੇ ਬਿੱਲਾ ਦਾ ਆਪਣੇ ਨਾਲ ਹੀ ਹੈ, ਇਹ ਚੋਬਰ ਵੀ ਆਪਣੇ ਨਾਲ ਹੀ ਹੈ ਤੇ ਆਪਾਂ ਵੀ ਆਪਣੇ ਨਾਲ ਹੀ ਆ। ਤੇ ਆਪਾਂ ਵੀ ਵਡਵਾ ਲਏ, ਕਿਉਂ ਝੂਠ ਮਾਰੀਏ ਕੀ ਜੀ ਬਾਬਿਓ?
ਇਹ ਬੋਲਣ ਲੱਗ ਰਿਹਾ ਇਹ।
ਮਾਇਆ ਬਹੁਤ ਹੈ ਜੀ। ਜਵਾਕ ਲੈ ਸੀ ਦਾਦੀਏ ਕਿਤੇ ਗਲੀ ਚ।
ਮੈਂ ਹੋਰ ਮੈਂ ਨਹੀਂ ਦਿਖਾਣੀ ਸੀ, ਨਕਲੀ ਹੀ ਲੱਗਦੇ ਆ।
ਲਓ ਜੀ,
ਬਾਬੇ ਆਲੋ ਮੋਜ ਬਣਾਓ।
ਕਰੀ ਗਏ ਸਾਰੀ।
ਸਾਰੇ ਪਾਂਡਿਆਂ ਦੇ ਗਏ।
ਆਪਣੇ ਜੂਤ ਪੈ
ਸਾਰੇ
ਤੇ ਬਾਬੇ ਸਾਰੇ ਪਤੰਗ ਕਟਾ ਕੇ ਹੋਰ ਮੰਗਾ ਲਏ ਸੀ ਤੇ ਚਾਰ ਪੰਜ ਕਾ ਕੋਈ ਦਿੱਕਤ ਹੀ ਨਹੀਂ।
ਬਿੱਲੇ, ਕੀ ਰਿਸਪੌਂਸ ਅੱਜ ਦਾ?
ਅੱਜ ਘੈਂਟ ਬਸ ਦਿਨ ਬਾਲੇ ਕਟਾ ਲਏ।
ਦਿਨ ਕਿਹੜਾ? ਸ਼ਾਮ ਨੂੰ, ਸ਼ਾਮ ਨੂੰ ਫਿਰ
ਸ਼ਾਮ ਨੂੰ ਅਸ ਪ੍ਰੋਗਰਾਮ ਹੀ ਆਪਣਾ।
ਜੀ ਬਾਬਿਓ ਬਸ ਲਾਤਾ ਬੁੱਫਰ ਥੱਲੇ ਲਾਤਾ, ਸਾਰਾ ਸੌਦਾ ਲਾਤਾ। ਪਤੰਗ ਵੜਵਾ ਵਾਲੇ ਤੇ ਗਿਫਟ ਕਰੇ ਨੇ ਦੋ ਗੁੱਟੇ ਤੇ।
ਭਰਾ ਦਾ ਮੈਂ thank you ਕਰਿਆ।
ਇਹ ਆਪਣਾ ਭਾਈ ਹੈ, ਇੱਧਰ ਦਿਖਾ ਦੇ।
ਹਾਂਜੀ, thank you ਕਰਦੇ ਜੀ।
ਆ ਆਪਣਾ ਭਾਈ ਹੈ ਬਿੱਲਾ ਭਰਾ, ਭਰਾ।
ਇਹ ਲੁੰਡਾ ਜੀ,
ਉਹ ਦੇਖੋ ਜੀ ਕੀ ਕਰੀ ਜਾਂਦੇ ਜੀ।
ਇਹ ਮੋਟਾ ਬੰਦਾ ਜਮਾ ਗੁੱਡ ਬੰਦਾ ਹੀ, ਸਵਾਦ ਦਵਾਂਦਾ ਹੀ ਜਮਾ।
ਇਹ ਲੁੰਡਾ ਜੀ।
ਇਹ ਬੂਫਰ ਲੈ ਕੇ ਆਇਆ ਸੀ, ਦੇਖੋ।
ਬੁੱਫਰ ਲੈ ਗਏ ਸੀ ਜੀ। ਆ ਪੜੋ ਜੀ, ਕਿਹੜੀ ਕੰਪਨੀ ਦਾ ਹੈ? ਚਲੋ ਕੰਪਨੀ ਤੋਂ ਕੀ ਲੈਣਾ।
ਤਿਆਰ ਕਰਾਇਆ ਹੋਇਆ ਇਹ।
ਸੰਪਰਕ ਕਰੋ ਨੰਬਰ ਤੇ।
ਸੰਪਰਕ ਕਰੋ, ਸੰਪਰਕ ਕਰੋ। ਡੇ- ਕਰੇ ਕਰੇ ਵੀ ਡਿਲੀਵਰੀ ਆ ਜੀ।
ਹਾਂ, ਫ੍ਰੀ ਡਿਲੀਵਰੀ।
ਠੀਕ ਹੈ ਜੀ, ਆ ਦੇਖੋ ਜੀ,
ਐਂਦੇ ਡਿਲੀਵਰੀ ਹੋ ਜੂਗੀ ਜੀ।
ਇਹਦੀ ਵੀ ਡਿਲੀਵਰੀ ਹੋਈ ਹੋਈ।
ਓਏ ਬੰਦ ਕਰ।
ਚਲੋ ਚੱਕੋ, ਚਲੀਏ ਓਏ।
ਤੇ ਬਾਕੀ ਓਕੇ ਰਿਪੋਰਟਾਂ ਬਾਬਿਓ, ਹੁਣ ਘਰੇ ਚੱਲਦੇ ਆਂ, ਦਾਣੇ ਆ ਕੇ ਧਰਾਂਗੇ।
ਕਨਾਲ ਛੜਾਇਆ ਓਏ ਬੂਫਰ ਨਾਲ ਓਏ, ਪਿੱਛੇ ਵੜ ਕੇ ਲੈ ਕੇ ਆਇਆ ਪਹਿਲਾਂ ਤੂੰ ਜਾ ਛੜਾਇਆ
ਬਿੱਲੇ ਨੂੰ ਛੱਡ ਆਈਏ ਘਰੇ। ਤੇ ਬਾਕੀ ਆ ਡੈਕ ਡੁੱਕਾ ਸਾਂਭਦੀਆਂ, ਟੁੱਟ ਨਾ ਜਾਵੇ।
ਆਏ ਉਹ ਤੋਂ ਕਿੱਥੇ ਫੜਿਆ ਆਊ ਅਗਲਾ
ਤੇ ਓਕੇ ਰਿਪੋਰਟਾਂ।
ਨਹੀਂ, ਮੈਂ ਮੈਂ ਕਹਿੰਦਾ ਛੜਾਇਆ ਨਾਲ।
ਓਕੇ, ਹੈਲੋ ਕਰਦੇ ਫਿਰ। ਲਓ ਜੀ, ਤੇ ਇਹਨੂੰ ਵੀ ਤੋੜਦੇ ਆ ਘਰੇ, ਦੋ ਗੁੱਟੇ ਦੇ ਦੇ ਤੇ ਖਾਲੀ ਇੱਕ ਸਹੀ ਹੈ। ਚਲੋ ਕੋਈ ਨਾ ਬਾਬਿਓ, ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ।
ਉਹ ਸਮਝਿਆ ਕਰ
ਜੀ ਬਾਬਿਓ, ਬਿੱਲੇ ਨੂੰ ਛੱਡਣ ਆਇਆ ਜੀ। ਤੇ ਠੀਕ ਹੈ ਬਿੱਲੇ ਫਿਰ, ਬਾਏ ਜੀ ਬਾਬਿਓ। ਤੇ ਦਾਣੇ ਦੂਣੇ ਧਰਤੇ ਬਾਬਿਓ, ਕਰਤੀਆਂ ਓਕੇ ਰਿਪੋਰਟਾਂ ਤੇ ਥੱਕ ਰਹੇ ਆ, ਪਤੰਗ ਉਡਾ ਉਡਾ ਕੇ ਥੱਕ ਗਏ, ਭੁੱਖ ਵੀ ਲੱਗਦੀ ਹੈ। ਤੇ ਨਹਾ ਕੇ ਜਾਵਾਂਗੇ ਟਿੰਡੀ ਘਰੇ, ਟਿੰਡੀ ਘਰੇ ਤਾਂ ਜਾਵਾਂਗੇ ਮਿੱਤਰੋ, ਕਰਾਂਗੇ ਜਨਮ ਦਿਨ ਦੀ ਪਾਰਟੀ। ਜਨਮ ਦਿਨ ਸੀਗਾ ਕਿੰਨੀ ਤਰੀਕ ਦਾ? ਤੀਹ ਤਰੀਕ ਦਾ ਬਾਬਿਓ, ਅੱਜ ਹੋ ਗਈ ਦੋ ਤੇ ਅੱਜ ਕਰਾਂਗੇ। ਅੱਜ ਕਿਉਂ ਕਰਾਂਗੇ? ਤੀਹ ਤਰੀਕ ਨੂੰ ਸੀਗਾ ਵੀਰਵਾਰ ਤੇ ਅੱਜ ਹੈਗਾ ਐਤਵਾਰ ਮਿੱਤਰੋ। ਅੱਜ ਰਾਤ ਨੂੰ ਕਰਾਂਗੇ ਪ੍ਰੋਗਰਾਮ। ਤੇ ਆ ਅੱਗ ਵਾਲੀ ਬੈਠਿਆ ਗੋਲੇ ਆਪਣਾ ਆ ਰਿਹਾ।
ਉਧਰੋਂ ਉਧਰ ਮੀਟ ਵੀ ਖਾ ਲਿਆ ਜੀ।
ਤੇ ਅੱਜ ਦਾ ਦਿਨ ਕਿਵੇਂ ਸੀ ਜੀ ਚੋਬਰਾ?
ਸਾਰੇ ਪਤੰਗ ਦਾ ਟੁੱਟ ਗਏ ਜੀ ਜਮਾ ਜੀ, ਅੱਧੇ ਵਿੱਚੋਂ ਡੱਕੇ ਟੁੱਟ ਗਏ।
ਟੁੱਟ ਗਏ ਜੀ, ਅੱਧੇ ਟੁੱਟ ਗਏ, ਅੱਧੇ ਕਟਾਲੇ ਹੈ, ਅੱਧੇ ਵਿੱਚੋਂ ਡੱਕੇ ਟੁੱਟ ਗਏ।
ਦਿਨ ਕੜਮਾ ਸੀ।
ਕੜਮਾ ਸੀ।
ਛੋਟੇ ਪਤੰਗ ਵਧੀਆ ਉਹਦੇ ਇਸ ਵਧੀਆ।
ਛੋਟੇ।
ਬਾਕੀ ਆ ਬੰਦੇ ਤੋਂ ਪੁੱਛੋ ਜੀ, ਅੱਜ ਬਹੁਤ ਸਵਾਦ ਦਵਾਇਆ ਬੰਦੇ ਨੇ, ਸਾਰੇ ਮਾਂਜ ਤੇ ਪੁੱਠੇ ਕਰਤੇ ਸਾਰੇ।
ਅੱਜ ਸਹੀ ਸਹੀ ਦਿਨ ਸਵਾਦ ਵੀ ਆਇਆ ਦਾ ਡੈਕ ਡੁੱਕ ਲਾ ਕੇ।
ਹਾਂ ਵਧੀਆ ਡੈਕ ਮੁੰਡਾ ਵਧੀਆ ਲੈ ਕੇ ਆਇਆ ਸੀ ਆਪਣਾ ਮੋਟਾ ਭਰਾ, ਪਤੰਗ ਵੀ ਮੋਟੇ ਭਰਾ ਦੇ, ਸਭ ਕੁਝ ਮੋਟੇ ਭਰਾ ਦਾ ਸੀ, ਡੋਰ ਵੀ ਮੈਂ ਨਿਆਰਾ ਆ ਗਿਆ ਜੀ ਜਮਾਂ
ਤੇ ਅੱਜ ਉਹ ਵੀ ਹੋ ਜਾਂਦਾ, ਪੜੋਸੀਆਂ ਜਮਾਂ ਹੀ ਲੱਗਦੇ ਆ ਨਾ ਆਪਣੇ ਤੋਂ।
ਸਾਰੇ ਹੀ।
ਉਹ ਨਹੀਂ ਕਹਿੰਦੇ, ਕਹਿੰਦਾ ਲਲਕਾਰੇ ਨਾ ਮਾਰੋ ਸਾਡੀ ਪੜੋਸੀਆਂ ਦਾ।
ਫਿਰ ਆਪਾਂ ਕਿਹੜਾ ਦੱਬਦੇ ਆ, ਕੋਚ ਸਾਹਿਬ ਨਾਲ ਸੀ ਆਪਣੇ, ਕੋਚ ਸਾਹਿਬ ਕਹਿੰਦਾ ਮੈਨੂੰ ਦੱਸ ਦਿਓ ਤੁਸੀਂ।
ਆ ਹਾਂ, ਨਹੀਂ ਆਪਾਂ ਪਾਰਕ ਦੀ ਬਾਬੇ ਉਹ ਗੰਦ, ਕੋਈ ਪੜੋਸੀਆਂ ਦਾ ਡਰ ਨਹੀਂ, ਕਿਸੇ ਦਾ ਡਰ ਨਹੀਂ।
ਪਤਾ ਹੀ ਚੱਲੂਗਾ ਜਿੰਨਾ ਚਿਰ ਚਲਾਉਂਦਾ।
ਸਭ ਓਕੇ ਰਿਪੋਰਟਾਂ ਸੀਗੀਆਂ, ਸਭ ਨੇ ਸਵਾਦ ਲਿਆ, ਬਚੀ ਨੇ, ਬਿੱਲੇ ਨੇ। ਟਿੰਡੀ ਟਿੰਡੀ ਭਰਾ ਅੱਜ ਵਲੋਗ 'ਚ ਨਹੀਂ ਆਇਆ।
ਬੱਚੀ ਨੂੰ ਐ ਕੀ ਦਵਾਇਆ ਫਿਰ
ਟਿੰਡੀ ਭਰਾ ਆ ਰਿਹਾ ਸੀ, ਟਿੰਡੀ ਭਰਾ ਸੁੱਤਾ ਪਿਆ ਸੀ ਕਮਰੇ 'ਚ ਅੱਜ।
ਉਧਰ ਕਮਰੇ ਸੋ ਜਾਂਦਾ ਆ ਕੇ, ਉਹ ਸੋਣਾ ਵੀ ਜ਼ਰੂਰੀ ਹੈ ਉਹਦੇ ਵਾਸਤੇ।
ਆ ਉਹਨੂੰ ਨਾ ਬੁਖਾਰ ਹੋ ਰਿਹਾ ਤੇ ਰਾਤ ਨੂੰ ਕਰਾਂਗੇ ਉਹਦਾ ਬੁਖਾਰ ਸੈੱਟ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਬੈਠੇ ਆ ਬਾਬਿਓ, ਕਰੀ ਜਾਂਦੇ, ਨਹਾ ਧੋ ਕੇ ਫਿਰ ਜਾਵਾਂਗੇ, ਦਾਣਾ ਦੂਣਾ ਚੱਕ ਚੁੱਕ ਕੇ ਤਾਲੇ ਤੂਲੇ ਲਾ ਕੇ ਆਪਦੀ ਸੈਟਿੰਗ ਕਰਕੇ ਜਾਵਾਂਗੇ, ਐ ਨਹੀਂ ਜਾਂਦੇ ਆਪਾਂ। ਤੇ ਬਾਕੀ ਵਲੋਗ ਅੱਜ ਪਤੰਗਾਂ ਦਾ ਹੀ ਹੈ ਖਾਸ ਕਰਤਾ।
ਦਾ ਆਂਡਾ ਧਰ ਲੈ ਕਬੂਤਰ ਦਿਖਾ ਦੇ।
ਬਾਕੀ ਤੇ ਆਂਡਾ ਵੀ ਧਰ ਲਿਆ ਬਾਬੇ, ਬਸ ਕੱਲ ਦਿਖਾਵਾਂਗੇ ਹੁਣ, ਅੱਜ ਨਹੀਂ, ਅੱਜ ਮੂਡ ਨਹੀਂ ਹੈਗਾ। ਤੇ ਬਾਕੀ ਬਾਬੇ ਥੱਲੇ ਹੀ ਬੈ, ਥੱਲੇ ਨਹੀਂ, ਥੱਲੇ ਇਹੀ ਪਾਵਾਂਗੇ ਨਹਾ ਕੇ, ਅੱਜ ਹੀ ਪਾਇਆ ਸੀ, ਥੱਲੇ ਨਹੀਂ। ਤੇ ਹੋਰ ਕੋਈ ਗੱਲਬਾਤ ਆਈ ਨਹੀਂ ਆਂਦੀ, ਤੇ ਬਸ ਸਵਾਦ ਲਿਆ ਆਪਾਂ, ਇਹੀ ਗੱਲ ਹੈ। ਤੂੰ ਸੁਣਾ ਦੇ ਚੋਬਰਾ ਕੋਈ ਗੱਲਾਂ।
ਓਕੇ।
ਓਕੇ ਜੀ, ਠੀਕ ਹੈ ਬਾਬੇ। ਬਸ ਫਿਰ ਯਾਰ ਜਦ ਦਾਣਾ ਚੱਕਾਂਗੇ ਦਿਖਾ ਦਾਂਗੇ, ਨਾਲੇ ਕਰ ਦਾਂਗੇ ਵਲੋਗ ਦੀ ਐਂਡਿੰਗ, ਹੁਣ ਨਹੀਂ ਕਰਦੇ ਤੇ ਸੈਟਿੰਗ ਕਰਕੇ ਕੀ ਪਤਾ ਕੋਈ ਹੋਰ ਹੀ। ਜੀ ਬਾਬੇ ਉਹ ਮੈਂ ਕਿਹਾ ਚੱਲ ਦਿਖਾ ਦਈਏ ਜਿਹਨੇ ਆਂਡਾ ਧਰਿਆ, ਤੇ ਜੋੜੀ ਨੇ ਆਂਡਾ ਧਰਿਆ ਬਾਬਿਓ, ਆ ਲਾਸਟ ਵਾਲੀ ਨੇ। ਤੇ ਆ ਕਬੂਤਰ ਬਾਬੇ ਵਾਲਾ ਬੈਠਾ ਅੱਗੇ, ਤੇ ਪਿੱਛੇ ਉਹ ਜੋੜੀ ਬੈਠੀ ਆ, ਉਹਨੇ ਧਰਿਆ ਆਂਡਾ। ਇਹਦੇ ਥੱਲੇ ਬਾਬੇ ਵਾਲੇ ਦੇ ਆਂਡੇ ਬਦਲਾਂਗੇ, ਆ ਵੀ ਰੱਖਣ ਵਾਲੀ ਆ ਵੈਸੇ, ਦੋ ਦੋ ਕੁ ਦਿਨਾਂ ਨੂੰ ਰੱਖ ਦੂਗੀ ਸਹੀ। ਤੇ ਬਾਕੀ ਇਹ ਚੇਂਜ ਕਰੇ ਸੀ ਆਂਡੇ, ਤੁਹਾਨੂੰ ਪਤਾ ਹੀ ਹੈ। ਬਾਕੀ ਸਾਰੇ ਜਾਨਵਰ ਸੱਟਣ ਵਾਲੇ, ਦਾਣਾ ਪਾਣੀ ਧਰਤਾ ਸੀ ਬਾਬਿਓ, ਪਾਣੀ ਵੀ ਭਰਤਾ, ਸਭ ਰਿਪੋਰਟ ਓਕੇ ਕਰਤੀ ਇਹਨਾਂ ਨੇ, ਖਾ ਲਿਆ ਸੀ ਤੇ ਪਰਲੇ ਖੁੱਡੇ 'ਚ ਰੱਖਤਾ ਦਾਣਾ। ਤੇ ਬਾਕੀ ਬਾਬੇ ਓਕੇ ਰਿਪੋਰਟਾਂ, ਮੈਂ ਕਿਹਾ ਚੱਲ ਇੱਕ ਵਾਰ ਨਿਗਾਹ ਮਰਾ ਦਈਏ ਤੁਹਾਨੂੰ ਸਾਰਿਆਂ ਨੂੰ। ਆ ਰਿਹਾ ਆਪਣਾ ਪੂਰੂ, ਆ ਰਿਹਾ ਆਪਣਾ ਨੀਲਾ ਬਾਬਿਓ, ਆ ਰਿਹਾ ਨੀਲੇ ਦਾ ਭਾਈ, ਮਤਲਬ ਪਹਿਲੀ ਝੋਲੀ ਹੈ ਇਹ, ਪਹਿਲੀ ਨਹੀਂ ਦੂਸਰੀ ਬਾਬਿਓ। ਜਦੋਂ ਨਵਾਂ ਨਵਾਂ ਜੋੜਾ ਲਾਇਆ ਸੀ ਉਦੋਂ ਦੀ ਗੱਲ ਹੈ, ਉਦੋਂ ਵਲੋਗ ਨਹੀਂ ਆਇਆ ਕਰਦੇ ਆਪਣੇ, ਉਦੋਂ ਦਾ ਕਬੂਤਰ ਆਪਣੇ ਕੋਲੇ ਘਰੇ ਕਢਾਇਆ ਹੋਇਆ ਵੀ ਇਹਦੀ, ਇਹਦਾ ਭਾਈ ਸ਼ਾਇਦ ਬਾਬੇ ਨੂੰ ਦਿਆ ਹੋਇਆ, ਮਿੱਤਰ ਆਪਣਾ, ਉਹਨੂੰ ਦਿਆ ਹੋਇਆ ਬੱਚੇ ਕਢਾਉਣ ਵਾਸਤੇ। ਤੇ ਕਦੇ ਕਰਾਵਾਂਗੇ ਕੋਈ ਨਹੀਂ ਮੁਲਾਕਾਤ। ਤੇ ਆ ਡੈਡੀ ਬੈਠਾ ਉਹਨਾਂ ਦਾ ਤੇ ਬਾਪ, ਤੇ ਬਾਕੀ ਇਹਨਾਂ ਥੱਲੇ ਚੇਂਜ ਕਰੇ ਹੋਏ ਆਂਡੇ, ਇਹ ਪਟਿਆਲੇ ਵਾਲੇ ਦੇ ਆਂਡੇ ਆ। ਤੇ ਬਾਕੀ ਉਹ ਆਂਡਾ ਧਰ ਲਿਆ। ਬਸ ਆਹੀ ਰਿਪੋਰਟ ਦੇਣੀ ਸੀ ਤੁਹਾਨੂੰ, ਦੇਤੀ ਬਾਬਿਓ। ਤੇ ਬੱਚਾ ਮਰ ਗਿਆ ਬਾਬੇ ਯਾਰ, ਪਤਾ ਨਹੀਂ ਯਾਰ ਬਿੱਠ ਰੁੱਖੜੀ ਸ਼ਾਇਦ ਸ਼ਾਇਦ ਉਹਦੀ ਪਤਾ ਨਹੀਂ ਕੀ ਹੋ ਰਿਹਾ ਸੀ ਯਾਰ, ਰੱਬ ਜਾਣਦਾ। ਚਲੋ ਬਾਬੇ ਆਪਾਂ ਤਾਂ ਫੁੱਲ ਫੁੱਲ ਉਹ ਕਰੀਏ, ਬਾਕੀ ਯਾਰ ਰੱਬ ਤੇ ਉਹ ਆ ਯਾਰ। ਤੇ ਜਾਲ ਵੀ ਕੱਢਾਂਗੇ, ਧੋਵਾਂਗੇ ਸਵੇਰੇ, ਤੇ ਗੋਲੀ ਨੂੰ ਨਵਾਵਾਂਗੇ ਬਾਬੇ ਯਾਰ, ਉਹਦੇ ਵਾਧੂ ਦਿਨ ਹੋ ਗਏ। ਤੇ ਬਸ ਬਾਬਿਓ, ਤੇ ਠੀਕ ਹੈ ਬਸ। ਹਾਂਜੀ ਬਾਬਿਓ, ਆ ਗਏ ਜੀ ਪ੍ਰਿੰਸ ਘਰੇ ਜੀ। ਵੈਸੇ ਜਿਵੇਂ ਤੁਹਾਨੂੰ ਦੱਸਿਆ ਸੀ ਬਸ, ਤੇ ਬਲੌਗ ਦੀ ਐਂਡਿੰਗ ਕਰਦੇ ਆਂ। ਤੇ ਅੱਜ ਪਤੰਗ ਜਿਹੜਾ ਕੁਛ ਨਹੀਂ ਕਰਿਆ ਬਾਬੇ, ਤੇ ਨਿਗਾਹ ਮਰਾਤੀ ਸੀ ਤੁਹਾਡੀ ਜਾਨਵਰਾਂ ਤੇ। ਤੇ ਵੈਸੇ ਕੱਢਣ ਲੱਗ ਜਾਂਗੇ ਯਾਰ ਜਾਨਵਰ ਆਪਾਂ ਵੀ, ਪੰਦਰਾਂ ਪੰਦਰਾਂ ਵੀਹ ਦਿਨਾਂ ਤੱਕ ਦੇਖਾਂਗੇ, ਪੱਟ ਪੁੱਟ ਦਾਂਗੇ, ਪੱਟਾਂਗੇ ਵੀ ਸਾਰਾ ਹੋ ਜਾਣਗੇ ਵਧੀਆ। ਕੀੜਿਆਂ ਵਾਲੀ ਦਵਾਈ ਵੀ ਲਾ ਕੇ ਪੂਰੀ ਉਹ ਕਰਾਂਗੇ ਆਪਾਂ ਵੀ। ਤੇ ਬਸ ਹੁਣ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।